ਖੁਦਕੁਸ਼ੀ ਰੋਕਥਾਮ ਹਫਤਾ ਚੱਲ ਰਿਹਾ ਹੈ, ਯਾਨੀ ਕਿ ਸੁਸਾਈਡ ਪ੍ਰੀਵੈਂਸ਼ਨ ਵੀਕ। ਅੱਜ ਕੱਲ੍ਹ ਜਵਾਨੀ ਦੇ ਵਿੱਚ ਹੀ ਲੋਕ ਜ਼ਹਿਰ ਖਾਣ ਦਾ ਸਟੈਪ ਚੱਕ ਲੈਂਦੇ ਨੇ। ਜਦੋਂ ਹਸਪੀਟਲ ਦੇ ਵਿੱਚ ਐਡਮਿਟ ਹੁੰਦੇ ਨੇ, ਰੇ ਸਪਰੇ ਦਾ ਕੋਈ ਕੇਸ ਆਂਦਾ ਹੈ, ਠੀਕ ਹੁੰਦਾ ਹੈ, ਅਸੀਂ ਪੁੱਛਦੇ ਹਾਂ ਕਿ ਇਹੋ ਜਿਹੀ ਹਰਕਤ ਕਿਉਂ ਕੀਤੀ, ਤਾਂ ਮਰੀਜ਼ ਕਹਿੰਦਾ ਕਿ ਬਸ ਪਤਾ ਨਹੀਂ ਚੱਲਿਆ। ਜੇ ਦੁੱਖ ਆਂਦਾ ਤਾਂ ਜਾਂਦਾ ਵੀ ਹੈ। ਸ਼ੇਅਰ ਕਰਨਾ, ਡਿਸਕਸ ਕਰਨਾ ਬਹੁਤ ਜ਼ਰੂਰੀ ਹੈ। ਮੈਂ ਤੁਹਾਨੂੰ ਕੁਝ ਸੁਸਾਈਡ ਦੇ ਪਹਿਲਾਂ ਆਉਣ ਵਾਲੇ ਲੱਛਣ ਨੇ, ਉਹ ਦੱਸਣਾ ਚਾਹੂੰਗਾ। ਚਿੜਚਿੜਾ ਹੋਣਾ, ਮਨ ਨਾ ਲੱਗਣਾ, ਆਪਣੇ ਆਪ ਨੂੰ ਦੋਸ਼ੀ ਸਮਝਣਾ, ਨੀਂਦ ਜ਼ਿਆਦਾ ਆਣਾ, ਘਬਰਾਹਟ ਰਹਿਣੀ ਤੇ ਹਮੇਸ਼ਾ ਨੈਗੇਟਿਵਿਟੀ ਜਾਂ ਨੈਗੇਟਿਵ ਖਿਆਲ ਆਣਾ, ਇਹ ਇਸ ਦੇ ਲੱਛਣ ਨੇ। ਸ਼ੇਅਰ ਕਰਨਾ, ਡਿਸਕਸ ਕਰਨਾ ਬਹੁਤ ਜ਼ਰੂਰੀ ਹੈ। ਯਾਦ ਰੱਖੋ, ਤੁਸੀਂ ਇਕੱਲੇ ਨਹੀਂ ਹੈਗੇ। ਉਹ ਪੰਜ ਦਸ ਮਿੰਟ ਦਾ ਜਿਹੜਾ ਟਾਈਮ ਹੈ, ਉਹਨੂੰ ਆਪਣੇ ਆਪ ਦੇ ਉੱਤੇ ਹਾਵੀ ਨਾ ਪੈਣ ਦਿਓ ਤੇ ਇੱਕਦਮ ਕਿਸੇ ਨੂੰ ਅਪਰੋਚ ਕਰੋ, ਕਿਸੇ ਨੂੰ ਮਿਲੋ, ਕਿਸੇ ਨੂੰ ਸ਼ੇਅਰ ਕਰੋ, ਕਿਸੇ ਨੂੰ ਫੋਨ ਕਰੋ। ਇਹ ਜ਼ਰੂਰੀ ਹੈ। ਆਪਣੇ ਘਰ ਦੇ ਪਰਿਵਾਰ ਦੇ ਕਿਸੇ ਮੈਂਬਰ ਦੇ ਨਾਲ ਡਿਸਕਸ ਕਰੋ। ਜੇ ਆਪਣੇ ਪਰਿਵਾਰ ਦੇ ਵਿੱਚ ਤੁਹਾਨੂੰ ਕੋਈ ਨਹੀਂ ਲੱਗਦਾ, ਆਪਣੇ ਪਿੰਡ ਦੇ ਕਿਸੇ ਬੰਦੇ ਨਾਲ ਡਿਸਕਸ ਕਰੋ। ਜੇ ਤੁਹਾਨੂੰ ਕੋਈ ਵੀ ਨਹੀਂ ਹੈਗਾ ਜਿਹਨਾਂ ਤੁਸੀਂ ਆਪਣਾ ਗੱਲ ਸ਼ੇਅਰ ਕਰ ਸਕਦੇ ਹੋ, ਤਾਂ ਪਿੰਡ ਦੇ ਕਿਸੇ ਆਪਣੇ ਡਾਕਟਰ ਦੇ ਨਾਲ ਬੈਠ ਕੇ ਬੀਪੀ ਚੈੱਕ ਕਰਾਉਣ ਦੇ ਬਹਾਨੇ ਹੀ ਤੁਸੀਂ ਜਾ ਕੇ ਉਹਦੇ ਨਾਲ ਗੱਲ ਕਰੋ, ਆਪਣੀ ਪਰੇਸ਼ਾਨੀ ਸਾਂਝੀ ਕਰੋ। ਯਾਦ ਰੱਖੋ, ਦੁੱਖ ਆਂਦਾ ਹੈ ਤਾਂ ਜਾਂਦਾ ਵੀ ਹੈ। ਜੇ ਪੈਸਾ ਜਾਂਦਾ ਹੈ ਤਾਂ ਆਂਦਾ ਵੀ ਹੈ। ਆਪਣੇ ਦੁੱਖ ਨੂੰ ਕਿਸੇ ਦੇ ਨਾਲ ਸਾਂਝਾ ਕਰੋ, ਸ਼ੇਅਰ ਕਰੋ। ਜ਼ਿੰਦਗੀ ਵਾਪਸ ਨਹੀਂ ਆਂਦੀ। ਸਤਿ ਸ਼੍ਰੀ ਅਕਾਲ।